ਇਸ ਵੇਲੇ ਆਪਾਂ ਸੁਜਾਨਪੁਰ ਦੇ ਮਾਧੋਪੁਰ ਕੁੱਲੀਆਂ ਇਲਾਕੇ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਵੀ ਜਿਹੜੀ ਮਾਈਨਿੰਗ ਹੈ, ਉਹ ਧੜੱਲੇ ਦੇ ਨਾਲ ਜਾਰੀ ਹੈ। ਚਾਹੇ ਮਾਈਨਿੰਗ ਡਿਪਾਰਟਮੈਂਟ ਵੱਲੋਂ ਬਰਸਾਤਾਂ ਦੇ ਚਲਦਿਆਂ ਮਾਈਨਿੰਗ ਬੰਦ ਕੀਤੀ ਗਈ ਹੈ, ਸਤੰਬਰ ਮਹੀਨੇ ਤੱਕ ਜਿਹੜੀ ਆ ਉਹ ਮਾਈਨਿੰਗ ਨਹੀਂ ਹੋਣੀ, ਪਰ ਫਿਰ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਜਗ੍ਹਾ ਦੇ ਉੱਪਰ ਤੁਸੀਂ ਜਿਹੜਾ ਡੰਪ ਦੇਖ ਰਹੇ ਹੋ, ਇਹ ਸਾਹਮਣੇ ਇੱਕ ਡੰਪ ਹੈਗਾ। ਇਹ ਜਗ੍ਹਾ ਦੇ ਉੱਪਰ ਜਿਹੜੇ ਆ ਮਾਈਨਿੰਗ ਕਰਕੇ, ਪੰਜਾਬ ਦੇ ਵਿੱਚੋਂ ਮਾਈਨਿੰਗ ਕਰਕੇ ਡੰਪ ਬਣਾ ਕੇ ਔਰ ਉਸ ਰਸਤੇ, ਇਹ ਜਿਹੜਾ ਰਸਤਾ ਤੁਸੀਂ ਦੇਖ ਸਕਦੇ ਹੋ, ਇਸ ਰਸਤੇ ਰਾਹੀਂ ਜਿਹੜੇ ਟਿੱਪਰਾਂ ਰਾਤ ਦੇ ਸਮੇਂ ਲਗਭਗ 100 ਦੇ ਕਰੀਬ ਟਿੱਪਰ ਜਿਹੜੀ ਹੈ, ਹੁਣ ਵੀ ਤੁਸੀਂ ਦੇਖ ਸਕਦੇ ਹੋ ਟਿੱਪਰਾਂ ਖਾਲੀ ਤੇ ਜਾ ਰਹੀਆਂ ਨੇ। ਰਾਤ ਦੇ ਸਮੇਂ, ਜਾਣਕਾਰੀ ਮੁਤਾਬਿਕ ਰਾਤ ਦੇ ਸਮੇਂ ਇਸ ਰਸਤਿਓਂ ਗੱਡੀਆਂ ਜਿਹੜੀਆਂ ਉਹ ਪਾਰ ਕੀਤੀਆਂ ਜਾਂਦੀਆਂ ਨੇ ਬੇੜੀਆਂ ਤੋਂ ਗੁਗਰਾਂ ਰਸਤੇ। ਤੁਹਾਨੂੰ ਦੱਸ ਦਈਏ ਕਿ ਗੁਗਰਾਂ ਰਸਤਾ ਇਤਨਾ ਮਹੱਤਵਪੂਰਨ ਰਸਤਾ ਹੈ ਕਿ ਪਿੱਛੇ ਜਿਹੇ ਡਿਪਾਰਟਮੈਂਟ ਵੱਲੋਂ, ਪੁਲਿਸ ਵੱਲੋਂ ਵੀ ਉੱਥੇ ਨਾਕਾ ਲਗਾ ਕੇ ਗੱਡੀਆਂ ਦੀ ਆਵਾਜਾਈ ਬੰਦ ਕਰ ਦਿੱਤੀ ਗਈ ਸੀ ਔਰ ਰੇਲਵੇ ਡਿਪਾਰਟਮੈਂਟ ਵੱਲੋਂ ਇਹ ਜਿਹੜਾ ਰਸਤਾ ਹੈਗਾ ਸਾਹਮਣੇ, ਇਹ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ ਤੇ ਮਾਈਨਿੰਗ ਮਾਫੀਆ ਵੱਲੋਂ ਬੜੇ ਬੇਖੌਫ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ ਮਾਈਨਿੰਗ ਕਰਕੇ, ਆਪਣੇ ਹੀ ਪੰਜਾਬ ਦੇ ਵਿੱਚ ਮਾਈਨਿੰਗ ਕਰਕੇ, ਡੰਪ ਕਰਕੇ, ਦੇਖੋ ਵੱਡਾ ਡੰਪ ਇੱਥੇ ਲਗਾਇਆ ਹੋਇਆ। ਅਗਰ J&K ਤੋਂ ਸਮਾਨ ਬੰਦ ਹੈ ਤਾਂ ਇਹ ਸਮਾਨ ਜਿਹੜਾ ਮਾਲ ਹੈ ਕਿੱਥੋਂ ਆਇਆ? ਔਰ ਲੋਕਾਂ ਦੀ ਜੇ ਮੰਨੀਏ ਤਾਂ ਲੋਕਾਂ ਦਾ ਕਹਿਣਾ ਹੈ ਕਿ ਇਸ ਕ੍ਰੈਸ਼ਰ ਦਾ ਜਿਹੜਾ ਮਾਲਕ ਹੈ ਬਹੁਤ ਰਸੂਖਦਾਰ ਹੈ, ਉਹਦੀ ਬਹੁਤ ਪਹੁੰਚ ਹੈ। ਔਰ ਇੱਥੋਂ ਤੱਕ ਕਿ ਲੋਕਾਂ ਨੇ ਸਾਨੂੰ ਇਹ ਵੀ ਕਿਹਾ ਕਿ ਤੁਸੀਂ ਇੱਥੇ ਕਵਰ ਨਾ ਕਰੋ ਕਿ ਤੁਹਾਡੇ ਨਾਲ ਵੀ ਕੋਈ ਹੱਥੋਂ ਪਾਈ ਜਾਂ ਕੋਈ ਇੱਦਾਂ ਦੀ ਗੱਲਬਾਤ ਹੋ ਸਕਦੀ ਹੈ। ਆਪਾਂ ਇੱਥੇ ਖੜੇ ਹਾਂ ਔਰ ਅਸੀਂ ਕਵਰ ਕਰਕੇ ਆਏ ਹਾਂ। ਇਸ ਸੰਬੰਧੀ ਆਪਾਂ ਅਧਿਕਾਰੀਆਂ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਲਗਾਤਾਰ ਜਿਹੜਾ ਇਸ ਪਠਾਨਕੋਟ ਦੇ ਵਿੱਚ ਮਾਈਨਿੰਗ ਮਾਫੀਆ ਸਰਗਰਮ ਹੁੰਦਾ ਜਾ ਰਿਹਾ। ਬੀਤੇ ਦਿਨੋਂ ਜਿਹੜਾ, ਬੀਤੇ ਹਫਤੇ ਜਿਹੜਾ ਆ ਇਸ ਏਰੀਆ ਦੇ ਵਿੱਚ ਜਿਹੜਾ ਕੰਮ ਬੰਦ ਕੀਤਾ ਗਿਆ ਸੀਗਾ, ਫਿਰ ਕੰਮ ਖੁੱਲ ਜਾਂਦਾ, ਫਿਰ ਬੰਦ ਹੋ ਜਾਂਦਾ। ਇਹ ਜਿਹੜੀ ਲੁਕਾ ਛਿਪੀ ਜਿਹੜੀ ਹੈ ਪ੍ਰਸ਼ਾਸਨ ਦੀ ਇਹ ਚੱਲ ਰਹੀ ਹੈ, ਇਹਦੇ ਉੱਪਰ ਪਰਦਾ ਕਦੋਂ ਉੱਠੇਗਾ, ਇਹ ਦੇਖਣ ਦੀ ਗੱਲ ਹੈ। ਪਰ KRT news ਹਮੇਸ਼ਾ ਲੋਕਾਂ ਦੀ ਆਵਾਜ਼ ਬਣਦਾ ਆਇਆ ਤੇ ਬਣਦਾ ਰਹੇਗਾ। ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾ ਰਿਹਾ ਕਿ ਸਾਹਮਣੇ ਜਿਹੜਾ ਇਹ ਡੰਪ ਹੈਗਾ, ਕਾਫੀ RBM ਜਿਹੜਾ ਇੱਥੇ ਪਿਆ, ਜੋ ਕਿ ਰਾਤ ਦੇ ਸਮੇਂ ਪਿੰਡ ਬੇੜੀਆਂ ਦੇ ਵਿੱਚੋਂ ਗੁਗਰਾਂ ਨੂੰ ਜਿਹੜਾ ਜਾਂਦਾ ਹੈ। ਕਾਫੀ ਲੋਕਾਂ ਨੇ ਵਿਰੋਧ ਪ੍ਰਦਰਸ਼ਨ ਵੀ ਕੀਤਾ ਸੀਗਾ। ਇੱਕ MC ਨੂੰ ਵੀ ਇੱਥੋਂ ਚੱਕ ਕੇ ਥਾਣੇ ਲਿੱਤਾ ਗਿਆ ਸੀਗਾ, ਬਾਅਦ ਵਿੱਚ ਉਹਨੂੰ ਛੱਡ ਦਿੱਤਾ ਗਿਆ ਸੀਗਾ। ਹੁਣ ਦੇਖਣਾ ਹੋਏਗਾ ਕਿ ਇਸ ਪੂਰੇ ਮਾਮਲੇ ਦੇ ਉੱਪਰ ਪੁਲਿਸ ਜਿਹੜੀ ਆ ਔਰ ਮਾਈਨਿੰਗ ਡਿਪਾਰਟਮੈਂਟ ਕੀ ਕਾਰਵਾਈ ਕਰਦੇ, ਕਿਉਂਕਿ SSP Pathankot ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਮੈਂ ਸੁਜਾਨਪੁਰ ਦੇ ਵਿੱਚ, ਜ਼ਿਲ੍ਹਾ ਪਠਾਨਕੋਟ ਦੇ ਵਿੱਚ ਕਿਸੇ ਤਰ੍ਹਾਂ ਦੀ ਇਲੀਗਲ ਗਤੀਵਿਧੀ ਜਿਹੜੀ ਹੈ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗਾ। ਔਰ ਸਾਡੇ ਵੱਲੋਂ SSP Pathankot ਅੱਗੇ ਮੰਗ ਹੈ ਕਿ ਇਸ ਜਗ੍ਹਾ ਦੇ ਉੱਪਰ ਆ ਕੇ ਚੈੱਕ ਕੀਤਾ ਜਾਵੇ ਜਾਂ ਕਿਸੇ ਅਧਿਕਾਰੀ ਦੀ ਡਿਊਟੀ ਲਗਾਈ ਜਾਵੇ ਕਿ ਇਸ ਇਲਾਕੇ ਦੇ ਵਿੱਚ ਕੀ ਕੰਮ ਚੱਲ ਰਿਹਾ ਹੈ। ਲੱਕੀ ਸਰੋਜ, KRT news, Sujanpur.